ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ 'ਚ ਇੱਕ ਨਵਾਂ ਹੀ ਕੰਮ ਚੱਲ ਪਿਆ। ਝਾੜੀਆਂ 'ਚ ਲਿਜਾ ਕੇ ਲੁੱਟਦੀਆਂ ਨੇ ਗਨ ਪੁਆਇੰਟ ਤੇ, ਜਿਸਮ ਫਰੋਸ਼ੀ ਦਾ ਕਰਦੀਆਂ ਨੇ ਧੰਦਾ ਇਹ ਕੁੜੀਆਂ ਤੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਇਹਨਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਵਿਦੇਸ਼ੀ ਕੁੜੀਆਂ ਜੋ ਲਗਾਤਾਰ ਜਿਸਮ ਫਰੋਸ਼ੀ ਦੇ ਧੰਦੇ ਕਰਦੀਆਂ ਨੇ, ਪਰ ਹੁਣ ਇਹਨਾਂ ਦੀ ਬਿਲਕੁਲ ਖੈਰ ਨਹੀਂ। ਹੁਣ ਮੂੰਹ ਲੁਕਾਉਂਦੀਆਂ ਫਿਰਦੀਆਂ ਨੇ, ਬਲੈਕਮੇਲ ਕਰਕੇ ਲੁੱਟਦੀਆਂ ਸੀ। ਲਾਅ ਗੇਟ ਤੇ ਫਗਵਾੜਾ ਤੋਂ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਚਾਕੂ ਦਿਖਾ, ਗਨ ਦਿਖਾ ਕੇ ਲੁੱਟਦੀਆਂ ਸੀ ਇਹ ਰਾਹਗੀਰਾਂ ਨੂੰ ਤੇ 6 ਵਿਦੇਸ਼ੀ ਤੇ 14 ਕੁੜੀਆਂ ਨੂੰ ਟੋਟਲ ਜਿਹੜਾ ਹੈ ਕਾਬੂ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਦੋ ਮੁੰਡਿਆਂ ਦੀ ਸ਼ਿਕਾਇਤ ਤੇ ਪੁਲਿਸ ਵਾਲਿਆਂ ਨੇ ਇਹਨਾਂ ਕੁੜੀਆਂ ਨੂੰ ਕਾਬੂ ਕੀਤਾ ਹੈ ਤੇ ਵੱਖ-ਵੱਖ ਧਾਰਾਂ ਵੀ ਲਗਾਈਆਂ ਗਈਆਂ ਨੇ। ਦੋ ਮੁੰਡਿਆਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਸ਼ਿਕਾਰ ਬਣਾਇਆ ਗਿਆ ਹੈ ਤੇ ਇੰਜ ਹੀ ਬਥੇਰੇ ਮੁੰਡਿਆਂ ਨੂੰ ਸ਼ਿਕਾਰ ਬਣਾਉਂਦੀਆਂ ਨੇ ਇਹ ਕੁੜੀਆਂ। ਇਹ ਵੀ ਕਿਹਾ ਗਿਆ ਹੈ ਕਿ ਇਸ ਵਿੱਚ ਜੇਕਰ 6 ਵਿਦੇਸ਼ੀ ਕੁੜੀਆਂ ਨੇ ਤਾਂ ਬਾਕੀ 8 ਭਾਰਤ ਦੀਆਂ ਕੁੜੀਆਂ ਵੀ ਸ਼ਾਮਿਲ ਨੇ ਤੇ ਇਹਨਾਂ ਤੇ ਵੱਖ-ਵੱਖ ਧਾਰਾਂ ਦੇ ਕੇਸ ਲਗਾਏ ਗਏ ਨੇ ਤੇ ਹੁਣ ਮੂੰਹ ਲੁਕਾਉਂਦੀਆਂ ਫਿਰਦੀਆਂ ਨੇ। ਪੰਜਾਬ 'ਚ ਇੱਕ ਨਵਾਂ ਹੀ ਕੰਮ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਜਿਹੜੀਆਂ ਕੁੜੀਆਂ ਬਾਹਰਲੇ ਵਿਦੇਸ਼ਾਂ ਤੋਂ ਇੱਥੇ ਨਿੱਜੀ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਨ ਲਈ ਆਉਂਦੀਆਂ ਹਨ, ਪਰ ਅਜਿਹਾ ਰਾਤ ਨੂੰ ਜਿਸਮ ਫਰੋਸ਼ੀ ਦਾ ਕੰਮ ਕਰਦੀਆਂ ਨਜ਼ਰ ਆਉਂਦੀਆਂ ਨੇ। ਤਾਂ ਇਸ ਵੇਲੇ ਦੀ ਵੱਡੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਰਾਤ ਅਸੀਂ ਉੱਥੇ ਲਾਅ ਗੇਟ ਗਸ਼ਤ ਦੇ ਸੰਬੰਧ ਵਿੱਚ ਆਪਣੇ ਕਰਮਚਾਰੀਆਂ ਦੇ ਨਾਲ ਉੱਥੇ ਹੈਗੇ ਸੀ ਲਾਅ ਗੇਟ, ਤਾਂ ਉੱਥੇ ਸਾਨੂੰ ਦੋ ਆਦਮੀ ਆਏ ਜਿਨ੍ਹਾਂ ਨੇ ਸਾਨੂੰ ਆਪਣੇ ਆਪਣੇ ਬਿਆਨ ਲਿਖਾਏ ਤੇ ਇੱਥੇ ਇੱਕ ਤਾਂ ਆਪਣੇ ਵਿਦੇਸ਼ੀ ਕੁੜੀਆਂ ਨੇ ਕਾਲੇ ਰੰਗ ਦੀਆਂ, ਉਹ ਵੀ ਬੰਦਿਆਂ ਨੂੰ ਲੈ ਜਾਂਦੀਆਂ ਪਰੇ ਆਪਣੇ ਪਾ ਕੇ ਹੱਥਾਂ ਦੇ ਕਰੀਬ ਪਰੇ ਜਾ ਕੇ, ਜਦੋਂ ਫਿਰ ਉਹਨਾਂ ਨੂੰ ਚਾਕੂ ਚੁੱਕੂ ਵਿਖਾ ਕੇ ਉਹਨਾਂ ਕੋਲ ਪੈਸੇ ਖੋਹ ਲੈਂਦੀਆਂ ਜਾਂ ਉਹਨਾਂ ਤੇ ਆਬਜੈਕਸ਼ਨ ਲਾਉਂਦੀਆਂ ਵੀ ਸਾਨੂੰ ਪੈਸੇ ਨਹੀਂ ਦਿੱਤੇ ਤਾਂ ਸਾਡਾ ਛੇੜਛਾੜ ਕਰਦਾ, ਅਸੀਂ ਤੁਹਾਡਾ ਮਾਮਲਾ ਦਰਜ ਕਰਾਵਾਂਗੇ। ਤਾਂ ਉਹਦੇ ਸੰਬੰਧ 'ਚ ਛੇ ਵਿਦੇਸ਼ੀ ਕੁੜੀਆਂ ਫੜੀਆਂ, ਤਾਂ ਅੱਠ ਜਿਹੜੀਆਂ ਸਾਡੀਆਂ ਨੇ ਇਹ ਪੰਜਾਬਣ ਕੁੜੀਆਂ ਨੇ, ਜਿਹੜੀਆਂ ਵੱਖ-ਵੱਖ ਪਿੰਡਾਂ ਤੋਂ ਆ ਕੇ ਇੱਥੇ ਗਾਹਕਾਂ ਨੂੰ ਵਸਲਾ ਫੁਸਲਾ ਕੇ ਉਹਨਾਂ ਕੋਲ ਪੈਸੇ ਬਟੋਰਦੀਆਂ, ਧਮਕੀ ਦੇ ਕੇ ਵੀ ਤੈਨੂੰ ਅਸੀਂ ਫਸਾ ਦਾਂਗੇ ਕੇਸ 'ਚ, ਇੱਦਾਂ ਕਰ ਦਾਂਗੇ। ਤਾਂ ਉਹਨਾਂ ਦੇ ਖਿਲਾਫ ਅਸੀਂ ਵੱਖ-ਵੱਖ ਕੇਸ ਦਰਜ ਕੀਤੇ।
ਜਿਹੜੀਆਂ ਵਿਦੇਸ਼ੀ ਆਈਆਂ, ਕਿਹੜੀ ਕੰਟਰੀ ਤੋਂ, ਇਹਨਾਂ ਸਾਹਮਣੇ ਆਇਆ ਕੁਛ?
ਇਹਦਾ ਕੋਈ ਯੁਗਾਂਡਾ ਤੋਂ, ਕੋਈ ਨਾਈਜੀਰੀਆ ਤੋਂ।
ਹੂੰ ਹੂੰ
ਅਜੇ ਅਸੀਂ ਇਹਨਾਂ ਦੇ ਡਾਕੂਮੈਂਟ ਪੂਰੇ ਸਾਨੂੰ ਕਲੀਅਰ ਨਹੀਂ ਮਿਲੇ, ਅਸੀਂ ਕਰ ਰਹੇ ਹਾਂ।
ਹੂੰ ਹੂੰ
ਉਹ ਅਸੀਂ ਇਨਵੈਸਟੀਗੇਸ਼ਨ 'ਚ ਲਿਆ ਰਹੇ ਹਾਂ।
ਹੂੰ ਹੂੰ
ਸਾਨੂੰ ਕੁਛ ਤੇ ਦੋ ਕੁ ਦੇ ਮਿਲੇ ਆ, ਅਜੇ ਬਾਕੀਆਂ ਦੇ ਅਸੀਂ ਲੈਣੇ ਆ।
ਹੂੰ। ਅੱਛਾ ਜੀ, ਜਿਹੜੀਆਂ ਪੰਜਾਬਣ ਕੁੜੀਆਂ ਦੱਸਦੇ ਪਏ ਤੁਸੀਂ ਆ, ਇਹ ਕਿੰਨੇ ਸਮੇਂ ਤੋਂ ਇੱਥੇ ਕਰਦੀਆਂ ਪਈਆਂ?
ਇਹ ਤਾਂ ਪਤਾ ਲੱਗਾ ਵੀ ਕਾਫੀ ਦੇਰ ਤੋਂ ਉੱਥੇ ਚੱਲਦੀਆਂ ਇਹ, ਜਿਵੇਂ ਰਾਤ ਸਮੇਂ ਆਉਂਦੀਆਂ ਇਹ, ਫਿਰ ਰਾਤ ਸਮੇਂ ਆ ਕੇ ਉੱਥੇ ਗਾਹਕਾਂ ਨੂੰ ਇੱਦਾਂ ਕਰਕੇ ਉਹਨਾਂ ਨੂੰ ਡਰਾ ਧਮਕਾ ਕੇ ਪੈਸੇ ਲੈਂਦੀਆਂ ਤੇ ਕਈਆਂ ਨੇ ਬਾਹਰ ਚਲੇ ਵੀ ਜਾਂਦੀਆਂ ਰਾਤ।
ਹੂੰ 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 ਹੂੰ। ਅੱਛਾ, ਇਹ ਦੱਸਿਓ, ਕੋਈ ਨਸ਼ੇ ਦੇ ਵੀ ਵਿੱਚੋਂ ਆਦੀ ਹੈਗੀਆਂ ਕੋਈ?
ਉਹ ਦੋ ਤਿੰਨ ਲੱਗਦੀਆਂ ਹੈਗੀਆਂ ਵੀ ਖਾਂਦੀਆਂ ਪੀਂਦੀਆਂ ਹੈਗੀਆਂ ਲੱਗਦੀਆਂ, ਤੇ ਇਹਨਾਂ ਦੱਸਿਆ ਵੀ ਦਵਾਈ ਚੱਲ ਰਹੀ ਇਹਨਾਂ ਦੀ।
ਹੂੰ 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 ਹੂੰ। ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਅਸੀਂ ਇਹਨਾਂ ਦੇ ਖਿਲਾਫ ਦੋ ਵੱਖ-ਵੱਖ ਮੁਕੱਦਮੇ ਦਰਜ ਕੀਤੇ ਆ, ਜਿਨ੍ਹਾਂ ਨੂੰ ਅਸੀਂ ਹੁਣ ਕੋਰਟ 'ਚ ਪੇਸ਼ ਕਰਕੇ ਤਾਂ ਜਿਹੜੀ ਅਗਲੀ ਕਾਰਵਾਈ ਕਰਾਂਗੇ।
ਤੇ ਮੁਕੱਦਮਾ ਕਿਹੜਾ ਦਰਜ ਕੀਤਾ, ਦੱਸ ਸਕਦੇ ਆ?
ਅਸੀਂ 384, 506, 341 IPC ਤਹਿਤ ਦੋ ਮੁਕੱਦਮੇ, 39 ਨੰਬਰ ਮੁਕੱਦਮਾ ਤੇ 40 ਨੰਬਰ ਮੁਕੱਦਮਾ ਦਰਜ ਕੀਤੇ ਆ।
ਹੂੰ ਹੂੰ
ਤਾਂ ਉਹਦੀ ਇਨਵੈਸਟੀਗੇਸ਼ਨ ਅੱਗੇ ਹੁਣ ਸਾਡੀ ਜਾਰੀ ਆ, ਜੋ ਵੀ ਇਨਵੈਸਟੀਗੇਸ਼ਨ 'ਚ ਆਵੇਗਾ ਉਹਦੇ ਖਿਲਾਫ ਹੋਰ ਕਾਰਵਾਈ ਕੀਤੀ ਜਾਊ।
ਤੇ ਜਿਹੜੀਆਂ ਵਿਦੇਸ਼ੀ ਕੁੜੀਆਂ ਹੈਗੀਆਂ ਇੱਥੇ ਰਹਿਣ ਦੀਆਂ ਜਿਹੜੀਆਂ, ਇਹ ਕਿੱਥੇ ਰਹਿੰਦੀਆਂ ਸੀ? ਇਹ ਉਹਨਾਂ ਦੇ ਮਾਲਕਾਂ ਤੇ ਵੀ ਕੋਈ ਕਾਰਵਾਈ ਕੀਤੀ ਹੈ ਵੀ ਜਿਹੜੇ ਪੀਜੀ ਦੇ ਵਿੱਚ ਹੈਗੇ ਰੱਖੇ ਉਹਨਾਂ ਨੇ?
ਜੇ ਦੌਰਾਨੇ ਤਫਤੀਸ਼ ਸਾਡੇ ਕੋਲ ਕੋਈ ਮਾਲਕ ਦਾ ਨਾਂ ਸਾਹਮਣੇ ਆਇਆ, ਪਰ ਜ਼ਿਆਦਾਤਰ ਇਹ ਜਲੰਧਰ ਸਾਈਡ ਵੱਲ ਆਉਂਦੀਆਂ, ਰਾਤ ਸਮੇਂ ਆਉਂਦੀਆਂ, ਨਾਈਟ ਸਮੇਂ, ਦਿਨ ਸਮੇਂ ਕੋਈ ਨਹੀਂ ਹੁੰਦੀ ਉੱਥੇ। ਰਾਤ ਸਮੇਂ ਨਾਈਟ ਆ ਕੇ ਇੱਦਾਂ ਹੀ ਆਪਣੇ ਗਾਹਕ ਲੱਭਦੀਆਂ ਤੇ ਮੁੜ ਕੇ ਇੱਦਾਂ ਕਰਦੀਆਂ,
ਨਹੀਂ, ਇਹ ਬਲੈਕਮੇਲ ਹੀ ਕਰਦੀਆਂ ਲੋਕ, ਡਰਾਉਂਦੀਆਂ ਹੀ ਆ।
ਬਲੈਕਮੇਲ ਕਰਦੀਆਂ, ਕਈਆਂ ਨਾਲ ਚਲੇ ਵੀ ਜਾਂਦੀਆਂ। ਜ਼ਿਆਦਾ ਬਲੈਕਮੇਲ ਹੀ ਕਰਦੀਆਂ ਵੀ ਜੇ ਕੋਈ ਪੈਸੇ ਲੈ ਲਏ ਵੀ ਤੁਸੀਂ ਪੈਸੇ ਦੇ ਦਿਓ, ਨਹੀਂ ਤਾਂ ਤੈਨੂੰ ਅਸੀਂ ਕਹਾਂਗੇ ਵੀ ਸਾਨੂੰ ਪੁਲਿਸ ਕੋਲ ਫੜਾ ਦਾਂਗੇ, ਤੂੰ ਸਾਨੂੰ ਐਂ ਕੀਤਾ, ਇੱਦਾਂ ਕੀਤਾ।
ਹੂੰ ਹੂੰ
ਉਹਨਾਂ ਨੂੰ ਆਪਣੇ ਆਪ ਨੂੰ ਸਟੂਡੈਂਟ ਦੱਸਦੀਆਂ ਵੀ ਅਸੀਂ ਤਾਂ ਤੁਸੀਂ ਸਾਡੇ ਨਾਲ ਐਂ ਕਰ ਰਹੇ ਹੋ। ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋਲ ਫੋਰਸੇਬਲ ਪੈਸੇ ਲੈਂਦੀਆਂ।
ਆਪਾਂ ਨੂੰ ਸੂਚਨਾ ਕਿੱਦਾਂ ਆਈ ਸੀ ਜੀ ਇਹ?
ਮੇਰੇ ਕੋਲ ਦੋ ਆਪਣੇ ਮਦਈ ਆਏ ਸੀ, ਜਿਨ੍ਹਾਂ ਨੇ ਵੱਖ-ਵੱਖ ਆਪਣੇ ਬਿਆਨ ਦਰਜ ਕਰਾਏ ਆ।